ਰੀਤੀ ਦਿਨੀ ਫਾਈਨੈਂਸ ਕੰਪਨੀ ਦੇ ਦਫ਼ਤਰ ਦੇ ਫਾਇਰਿੰਗ ਕਰਨ ਵਾਲੇ ਤਿੰਨ ਅਰੋਪੀ ਬਟਾਲਾ ਪੁਲਿਸ ਨੇ 24 ਘੰਟਿਆਂ ਵਿੱਚ ਕੀਤੇ ਕਾਬੂ ਕਾਬੂ ਅਰੋਪੀਆਂ ਵਿੱਚੋਂ ਇੱਕ ਪੰਜਾਬ ਪੁਲਿਸ ਦਾ ਕਾਂਸੀ ਟੇਵਲ ਬਰੋਤ ਕਪੂਰਥਲਾ ਨੇਤਾਨ ਯੂਐਸਏ ਵਿੱਚ ਜੁੜੇ ਤਾਰ ਵੀ ਆਏ ਸਾਹਮਣੇ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਅ ਅੱਜ ਜਿਵੇਂ ਸਾਰਿਆਂ ਨੂੰ ਪਤਾ ਹੈਗਾ ਕਿ 22 ਤਰੀਕ ਜਨਵਰੀ 2024 ਦੇ ਵਿੱਚ ਅਮ ਜਲੰਧਰ ਰੋਡ ਤੇ ਇੱਕ ਫਾਈਨਾਂਸ ਕੰਪਨੀ ਹੈਗਾ ਪੰਜਾਬ ਫਾਈਨਾਂਸ ਕੰਪਨੀ ਨਾ ਦੇ ਉਹਦੇ ਵਿੱਚ ਰਾਤੀ 1:58 ਮਿੰਟ ਇੱਕ ਨੌਜਵਾਨ ਆਉਂਦਾ ਨੇ ਔਰ ਇਨੇ ক্লোਜ਼ ਸ਼ਟਰ ਦੇ ਉੱਤੇ ਪੰਜ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਕਾਲ ਆਉਂਦੀ ਏ ਉਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਇੱਕ ਗੈਂਗਸਟਰ ਕਹਿੰਦੇ ਨੇ ਔਰ 50 ਲੱਖ ਰੁਪਏ ਦਾ ਉਹਨੇ ਫਿਰੋਤੀ ਮੰਗਦੇ ਏ ਉਸਦੇ ਬਾਅਦ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਉਹ ਅਗਲੇ ਦਿਨ ਸਵੇਰ ਮਤਲਬ 22 ਤਰੀਕ ਸਵੇਰੇ ਅਰਾਊਂਡ 10:30 ਜੋ ਪੁਲਿਸ ਨੂੰ ਰਿਪੋਰਟ ਹੁੰਦੀ ਹੈ ਕਿ ਇੱਧਰ ਦੀ ਕੋਈ ਵਾਰਦਾਤ ਹੋਈ ਹੈ ਉਸਦੇ ਬਾਅਦ ਵੱਖ-ਵੱਖ ਟੀਮਾਂ ਜੋ ਬਣਾ ਕੇ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਜੋ ਆਪਣੇ ਐਸਪੀ ਡੀ ਹੈਗੇ ਅ ਮਿਸਟਰ ਗੁਰਪ੍ਰੀਤ ਸਿੰਘ ਨਾਲ ਹੀ ਡੀਐਸਪੀ ਸਿਟੀ ਐਸਐਚਓ ਸਿਟੀ ਐਂਡ ਜੋ ਸੀਆਈਏ ਦੇ ਟੀਮਸ ਹੈਗੇ ਉਹਨਾਂ ਨੇ ਟੈਕਨੀਕਲ ਤੌਰ ਤੇ ਔਰ ਨਾਲ ਹੀ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਉੱਤੇ ਉਨੇ ਤਿੰਨ ਜੋ ਸਿਗੇ ਉਦੇਇਤਿਵਾਦ ਆਦ ਦੇ ਵਿੱਚ ਇਨਵੋਲਟ ਸਿਗੇ ਤਿੰਨ ਮੁੰਡੇ ਜਿਨਨੇ ਨੇ ਸਾਨੂੰ ਉਥੇ ਕੈਮਰੇ ਤੇ ਵੀ ਪਤਾ ਚੱਲਦਾ ਕਿ ਤਿੰਨ ਮੁੰਡੇ ਆਏ ਸਿਗੇ ਉਥੇ ਉਹ ਤਿੰਨਾਂ ਨੂੰ ਅਸੀਂ ਟਰੇਸ ਵੀ ਕਰਤੇ ਔਰ ਉਹਦੇ ਤੇ ਇਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ ਔਰ ਉਹਨਾਂ ਦਾ ਨਾਮ ਹੈਗਾ ਇੱਕ ਸਰਤਾਜ ਸਿੰਘ ਔਰ ਇੱਕ ਸੌਰਵ ਔਰ ਤੀਜਾ ਹੈਗਾ ਜਸ਼ਨਪ੍ਰੀਤ ਸਿੰਘ ਤੋਂ ਇਹ ਤਿੰਨਾਂ ਤੋਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਇਹਨੇ ਪੁਲਿਸ ਰਿਮਾਂਡ ਵਾਸਤੇ ਵੀ ਰਿਕੁਐਸਟ ਕੀਤੀ ਹੈਗੀ ਹੈ ਨਾ ਇਹਨਾਂ ਦੇ ਵਿੱਚ ਇੱਕ ਚੀਜ਼ ਜੋ ਸਾਹਮਣੇ ਆਈ ਹੋਈ ਹੈ ਉਹ ਇਹ ਹੈ ਕਿ ਜੋ ਸਰਤਾਜ ਸਿੰਘ ਹੈ ਜਿਨ੍ਹਾਂ ਨੇ ਗੋਲੀ ਮਾਰੀ ਸੀਗੀ ਉਹਨੇ ਇੱਕ ਨਜਾਇਜ਼ ਅਸਲਾ ਉਦੇ ਰਾਹੀ ਬੱਤੀਬੋਰ ਦੀ ਇੱਕ ਅਸਲਾ ਸੀਗਾ ਉਹਦੇ ਨਾਲ ਇਹਨਾਂ ਨੇ ਡਰਾਵਾ ਦੇਣ ਨੂੰ ਉਹਨੇ ਫਾਇਰਿੰਗ ਕੀਤੀ ਸੀ ਉਹਨਾਂ ਦੀ ਦੁਕਾਨ ਦੇ ਸਾਹਮਣੇ ਔਰ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈਗਾ ਕਪੂਰਥਲੇ ਪੁਲਿਸ ਦੇ ਵਿੱਚੋਂ ਤਨਾਥ ਹੈਗਾ ਜਦੋਂ ਪ੍ਰੀਲੀਮਰੀ ਇਨਵੈਸਟੀਗੇਸ਼ਨ ਦੇ ਉੱਤੇ ਇਹ ਚੀਜ਼ ਸਾਹਮਣੇ ਆਈ ਹੈ ਉਹਨਾਂ ਨੂੰ ਪੈਸੇ ਦੀ ਰਿਕਤ ਸੀ ਉਦੇ ਨਾਲ ਹੀ ਜੋ ਇਹਨਾਂ ਦਾ ਸਾਥੀ ਹੈਗਾ ਇਸ ਕ੍ਰਾਈਮ ਦੇ ਵਿੱਚ ਇੱਕ ਸੌਰਵ ਹੈ ਉਹ ਜੀ ਫਾਈਨਾਂਸ ਕੰਪਨੀ ਹੈਗੀ ਆ ਪੰਜਾਬ ਫਾਈਨਾਂਸ ਕੰਪਨੀ ਹੈ ਉਹਦੇ ਨਾਲ ਦੀ ਇੱਕ ਦੁਕਾਨ ਹੈਗਾ ਉਹਦੇ ਵਿੱਚ ਇਹ ਕੰਮ ਕਰਦਾ ਸੀ ਕੱਪੜੇ ਦੀ ਦੁਕਾਨ ਸੀਗਾ ਉਹਦੇ ਵਿੱਚ ਕੰਮ ਕਰਦਾ ਸੀ ਉਹਨੂੰ ਲੱਗਿਆ ਕਿ ਸ਼ਾਇਦ ਇਹਨਾਂ ਕੋਲ ਪੈਸੇ ਜ਼ਿਆਦਾ ਹੈਗੇ ਔਰ ਇਹ ਦੋਵੇਂ ਜੋ ਹੈਗੇ ਸੌਰਵ ਔਰ ਸਰਤਾਜ ਦੋਵੇਂ ਹੀ ਦੇ ਆਰ ਇਨ ਦੇ 20ਸ अर्ਲੀ 20ਸ ਉਹਨਾਂ ਦੇ 22 ਤੋਂ 23 ਸਾਲ ਉਮਰ ਹੈਗੀ ਆ ਦੋਵਾਂ ਦੀ ਤਾਂ ਉਹਨਾਂ ਨੂੰ ਦੋਵਾਂ ਨੂੰ ਪੈਸੇ ਦੀ ਦਿੱਕਤ ਸੀਗੀ ਉਹਨੂੰ ਲੱਗਿਆ ਕਿ ਸ਼ਾਇਦ ਅਗਰ ਅਸੀਂ ਇਹ ਕਰਦੇ ਹਾਂ ਤਾਂ ਫਿਰ ਸਾਨੂੰ ਆਸਾਨੀ से ਪੈਸੇ ਮਿਲ ਜਾਣਗੇ ਇਹਦੇ ਕਰਕੇ ਉਹ ਪਲਾਨ ਕਰਕੇ ਉਹਨੇ ਉਸ ਦੁਕਾਨ ਦੇ ਉੱਤੇ ਫਾਇਰ ਕੀਤਾ ਔਰ ਸਰਤਾਜ ਦਾ ਇੱਕ ਜੋ ਰਿਲੇਟਿਵ ਹੈ ਉਹ ਕੈਨੇਡਾ ਗਿਆ ਹੋਇਆ ਉਹਨਾਂ ਦਾ ਮੈਨਾ ਹੋਇਆ ਉਹਨਾਂ ਦੀ ਮਦਦ ਨਾਲ ਇੰਨੇ ਉਹਨਾਂ ਦਾ ਇੱਕ ਦੋਸਤ ਦਿਪਿੰਦਰ ਸਿੰਘ ਉਹਨਾਂ ਨਾਲ ਗੱਲ ਕਰਾ ਕੇ ਬਾਹਰ ਤੋਂ ਇਹਨਾਂ ਨੂੰ ਫੋਨ ਕਰਵਾਇਆ ਜੋ ਪੰਜਾਬ ਫਾਈਨੈਂਸ ਕੰਪਨੀ ਦਾ ਓਨਰ ਸੀਗਾ ਉਹਨਾਂ ਨੂੰ ਫੋਨ ਕਰਵਾਇਆ ਔਰ ਉਹਨਾਂ ਤੋਂ ਇਹਨਾਂ ਨੇ ਫਿਰੋਤੀ ਮੰਗਾਈ ਔਰ ਫਾਈਨਲੀ ਇਹ ਸਾਰੀ ਚੀਜ਼ ਹੈ ਜਦੋਂ ਸਾਨੂੰ ਪਤਾ ਚੱਲਿਆ ਕਿ ਟੀਮ ਬਹੁਤ ਹੀ ਵਧੀਆ ਤਰੀਕੇ ਨਾਲ ਬਹੁਤ ਹੀ ਪ੍ਰੋਫੈਸ਼ਨਲੀ ਉਹਨੇ ਕੰਮ ਕੀਤੀ ਟੈਕਨੀਕਲ ਬੇਸਿਸ ਦੇ ਉੱਤੇ 24 ਘੰਟੇ ਦੇ ਅੰਦਰ ਅੰਦਰ ਇਹ ਜੋ ਸਨਸਨੀ ਇੱਕ ਕ੍ਰਾਈਮ ਹੋਇਆ ਸੀਗਾ ਉਹਨਾਂ ਨੂੰ ਟ੍ਰੇਸ ਵੀ ਕੀਤਾ ਔਰ ਅਰੈਸਟ ਵੀ ਕੀਤੀ ਹੈ ਜੀ ਥੈਂਕ ਯੂ ਗੁਰ ਸਿੰਘ ਅਬਰਾਡ ਬੈਠਾ ਹੈ ਦਿਪਿੰਦਰ ਇਜ਼ ਅਬਰਾਡ ਯੂਐਸ ਯੂਐਸ ਬੇਸਡ ਹੀ ਵਿਲ ਬੀ ਜੀ ਹੀ ਵਿਲ ਬੀ ਨੋਮੀਨੇਟਡ ਕਿਉਂਕਿ ਇਹ ਚੀਜ਼ ਅੱਜ ਜੋ ਜਦੋਂ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਆਈ ਹੋਈ ਹੈ ਸਾਨੂੰ ਜੋ ਪਤਾ ਸੀ ਉਹ ਇਹੀ ਸੀਗਾ ਕਿ ਸਾਨੂੰ ਇਹ ਪਤਾ ਹੈ ਕਿ ਜਿਨ੍ਹਾਂ ਨੇ ਇਹਦੀ ਵਰਤਤ ਕਿਤੀ ਹੈ ਫਿਜ਼ਿਕਲੀ ਜੋ ਸਾਡੇ ਕੋਲ ਹੈਗੇ ਉਹਨਾਂ ਦੇ ਬਾਰੇ ਪਤਾ ਚੱਲਿਆ ਸੀ ਹੁਣ ਉਹਨਾਂ ਦੇ ਪੁੱਛਗਿੱਛ ਦੇ ਵਿੱਚ ਪ੍ਰੀਲੀਮਰੀ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਹੈ ਦੇ ਵਿਲ ਆਲਸੋ ਬੀ ਨੋਮੀਨੇਟਿਡ ਇਨ ਦੀ ਫਾਇਰ ਜਸ਼ਨਪ੍ਰੀ ਤਿੰਨਾਂ ਦੇ ਨਾਲ ਗਿਆ ਸੀ ਜਦੋਂ ਉਹ ਇੰਨੇ ਫਾਇਰਿੰਗ ਕੀਤੀ ਸੀ ਉਸ ਵੇਲੇ ਤੀਨੋਂ ਇੱਕ ਐਕਟਿਵਾ ਲੈ ਕੇ ਜੋ ਸੌਰਵ ਦਾ ਐਕਟਿਵਾ ਹੈਗਾ ਉਹਦੇ ਉੱਤੇ ਬੈ ਕੇ ਤੀਨੋਂ ਚਲੇ ਗਏ ਸੀ ਕ੍ਰੇਟਾ ਕਾਰ ਜਿਹੜੀ ਆਪਾਂ ਫਰੀ ਹੋਏਗਾ ਕ੍ਰੇਟਾ ਕਾਰ ਇਜ਼ ਜਸ਼ਨਪ੍ਰੀਜ਼ ਜਸ਼ਨਪ੍ਰੀ ਦਾ ਗੱਡੀ ਹੈਗਾ ਇੰਨੇ ਫਿਰ ਹਾਂਜੀ ਲੰ ਕੋ ਕੇਸਰ ਜਗੇ ਜੀ ਨੂੰ ਇਹ ਦੋ ਅਸੀਂ ਵੈਰੀਫਾਈ ਕਰ ਰਹੇ ਜੀ ਜੋ ਹਲੇ ਵੀ ਡੈਫੀਨਿਟਲੀ देयर ਕੁਡ ਬੀ ਬਟ ਅਸੀਂ ਹਲੇ ਵੈਰੀਫਾਈ ਕਰ ਰਹੇ ਜਦੋਂ ਸਾਡੇ ਕੋਲ ਡਿਟੇਲਸ ਆਣਗੇ ਤੋ ਉਹ ਵੀ ਸ਼ੇਅਰ ਹੋ ਦੇ ਜੀ ਇਹਨੇ ਮਦਈ ਦੇ ਕਹਿਣ ਦੇ ਮੁਤਾਬਿਕ ਅਗਾ ਉਹ ਉਹ ਕਿਸੇ ਦਾ ਨਾਲ ਲੈ ਰਹੀ ਸੀ ਲੇਕਿਨ ਉਦਾ ਰਿਕਾਰਡਿੰਗ ਵਗੈਰੇ ਸਾਡੇ ਕੋਲ ਨਹੀਂ ਹੈ ਬਟ ਜ਼ਰੂਰ ਇਹਨਾਂ ਨੇ ਉਹਦੇ ਤੇ ਯੂਜ਼ ਕੀਤਾ ਹੈਗਾ ਜੀ ਵੈਪਨ ਇਹਨਾਂ ਨੇ ਕਿੱਥੋਂ ਲਏ ਵੈਪਨ ਦਾ ਸਤਨਾਮ ਸਿੰਘ ਜੋ ਇਹਨਾਂ ਦਾ ਰਿਲੇਟਿਵ ਨੇ ਜੋ ਇਹ ਬਾਹਰ ਗਿਆ ਹੋਇਆ ਹੈ ਯੂ ਐਸ ਉਹਨੇ ਸਰਤਾਜ ਨੂੰ ਫੜਾਏ ਸੀਗੇ ਉਹ ਹਲੇ ਅਸੀਂ ਉਹਨਾਂ ਦਾ ਵੈਰੀਫਾਈ ਕਰ ਰਹੇ ਹਾਂ ਪਿੱਛੇ ਉਹ ਇੰਪੋਰਟਡ ਵੈਪਨ ਲੱਗਦਾ ਜੀ ਵੈਰੀ ਹਾਈ ਕੁਆਲਿਟੀ ਵੈਪਨ ਤੁਸੀਂ ਵੇਖ ਸਕਦੇ ਹੋ ਉਹਦਾ ਅਸੀਂ ਪਿੱਛੇ ਚੈੱਕ ਕਰ ਰਹੇ ਹੈਗੇ ਹੋ ਸਕਦਾ ਇਹ ਕਿਸੇ ਦਾ ਲਾਇਸੈਂਸੀ ਹਥਿਆਰ ਵੀ ਹੋ ਸਕਦਾ ਕੋਈ ਕਿਥੇ ਉਹ ਗੁੰਮ ਹੋ ਚੁੱਕਾ ਹੋ ਸਕਦਾ ਤਾਂ ਉਹਦਾ ਵੈਰੀਫਾਈ ਅਸੀਂ ਕਰ ਰਹੇ ਹੈਗੇ ਪਿੱਛੋਂ ਕਹਾਂ ਸੇ ਇਹ ਵੈਪਨ ਆਈ ਹੋਈ ਹੈ ਹਾਂਜੀ ਥੈਂਕ ਯੂ